ਸਭ ਤੋਂ ਪਹਿਲਾਂ ਮੈਂ ਤੁਹਾਡੀ ਸਾਰੀ ਪ੍ਰਸਤਾਤ ਧੰਨਵਾਦ ਕਰਦਾ ਜਿਹੜੀ ਆਪਾਂ ਇੱਕ ਪੋਸਟ ਪਾਈ ਸੀ ਕਿ 5 ਅਪ੍ਰੈਲ ਤੋਂ ਆਪਾਂ ਜੋ ਪਿਛਲੀਆਂ ਗਵਰਨਮੈਂਟ ਵੇਲੇ ਪੈਸੇ ਆਉਂਦੇ ਰਹੇ ਨੇ ਪਿੰਡਾਂ ਦੇ ਵਿੱਚ ਸਾਡੇ ਹਲਕੇ ਦੇ ਵਿੱਚ ਉਹ ਸਾਰੇ ਜਨਤਾ ਦੇ ਸਾਹਮਣੇ ਲੈ ਕੇ ਆਵਾਂ ਕਿਉਂਕਿ ਇਹ ਜਿਹੜਾ ਪੈਸਾ ਆ ਜਨਤਾ ਦੇ ਟੈਕਸ ਦਾ ਪੈਸਾ ਹੁੰਦਾ ਉਹੀ ਜਿਹੜਾ ਵਾਪਸ ਸਾਨੂੰ ਵਿਕਾਸ ਦੇ ਰੂਪ ਦੇ ਵਿੱਚ ਜਿਹੜਾ ਪੈਸਾ ਉਹ ਮਿਲਦਾ ਵਾ ਤੇ ਹੁੰਦਾ ਕਿ ਆ ਕਿ ਇੰਨੀਆਂ ਗਰਾਂਟਾਂ ਆਉਣ ਦੇ ਬਾਵਜੂਦ ਵੀ ਅਜੇ ਵੀ ਕੋਈ ਗਲੀਆਂ ਨਹੀਂ ਪੂਰੀਆਂ ਕੋਈ ਨਾਲੀਆਂ ਨਹੀਂ ਪੂਰੀਆਂ ਛੱਪੜ ਨਹੀਂ ਮਤਲਬ ਕੰਮ ਉੱਥੇ ਦੇ ਉੱਥੇ ਖਲੋਤੇ ਨੇ ਇੰਨੀ ਦੇਰ ਦੀਆਂ ਗਵਰਨਮੈਂਟਸ ਬੰਦੀਆਂ ਆਈਆਂ ਉਹਦਾ ਕਾਰਨ ਇਹ ਆ ਕਿ ਜਿਹੜਾ ਪੈਸਾ ਵਾ ਉਹਦੀ ਦੁਰਵਰਤੋਂ ਹੋ ਜਾਂਦੀ ਆ ਤੇ ਕੋਈ ਇੱਥੇ ਪੁਛਣ ਪੁਛਾਉਣ ਵਾਲਾ ਹੈ ਨਹੀਂ ਤੇ ਇਦਾਂ ਦਾ ਟ੍ਰੈਂਡ ਵੀ ਹੈ ਨਹੀਂ ਵੀ ਕੋਈ ਕਿਸੇ ਦਾ ਕੇ ਹਿਸਾਬ ਦੱਸੇ ਤੇ ਮੈਂ ਇੱਕ ਬਤੌਰ ਐਮਐਲਏ ਮੈਨੂੰ ਲੱਗਦਾ ਹੈ ਕਿ ਜਿਹੜੀ ਸਾਡੀ ਕੁਰਸੀ ਨੇ ਕੰਮ ਕਰਨਾ ਹੁੰਦਾ ਕਿ ਪਹਿਲਾ ਕੰਮ ਕਰਨ ਜਾ ਰਹੇ ਆ ਕਿ ਅਸੀਂ ਜੋ ਅਕਾਲੀ ਦਲ ਵੇਲੇ ਕਾਂਗਰਸ ਵੇਲੇ ਜਾਂ ਸਾਡੇ ਵੇਲੇ ਗ੍ਰਾਂਟਸ ਆਈਆਂ ਨੇ ਉਹ ਲੋਕਾਂ ਸਾਹਮਣੇ ਲੈ ਕੇ ਜਾਈਏ ਕਿਉਂਕਿ ਲੋਕਾਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਸਾਡੇ ਪਿੰਡ ਦੇ ਵਿੱਚ ਕਿੰਨੀ ਗ੍ਰਾਂਟ ਜਿਹੜੀ ਹੈ ਉਹ ਆਈ ਹੈ ਤੇ ਉਹ ਕਿੱਥੇ ਲੱਗੀ ਹੈ ਇਹ ਜਨਤਾ ਦਾ ਇੱਕ ਅਧਿਕਾਰ ਆ ਪਰ ਜਨਤਾ ਵੋਟਾਂ ਪਾ ਲੈਂਦੀ ਆ ਪਰ ਉਹ ਉਹਨੂੰ ਇਹ ਅਧਿਕਾਰ ਉਹਨਾਂ ਕੋ ਖੋਲਿਆ ਜਾਂਦਾ ਵੀ ਤੁਹਾਨੂੰ ਅਸੀਂ ਇਹ ਹਸਾਬ ਕਿਉਂ ਦਈਏ ਆਪਾਂ ਇੱਕ ਪਹਿਲ ਕਰਨ ਜਾ ਰਹੇ ਹਾਂ ਬਤੌਰ ਐਮਐਲਏ ਇਹ ਆਪਾਂ ਨਵੀਂ ਚੀਜ਼ ਸ਼ੁਰੂ ਕੀਤੀ ਆ ਕਿ ਜੋ ਵੀ ਪਿਛਲੀਆਂ ਗਵਰਨਮੈਂਟ ਵੇਲੇ ਪਿਛਲੇ 10 ਸਾਲ ਤੋਂ ਜੋ ਵੀ ਪੈਸੇ ਆਏ ਨੇ ਉਹ ਜਨਤਾ ਸਾਹਮਣੇ ਰੱਖਾਂਗੇ ਪਹਿਲਾ ਸਾਡਾ ਫੀਸਾ ਰਹੂਗਾ ਕਿ ਜਿੰਨੇ ਪੈਸੇ ਆਏ ਨੇ ਉਹ ਸਾਹਮਣੇ ਰੱਖਾਂਗੇ ਦੂਜਾ ਨਾਲ ਹੀ ਉਸ ਪੈਸੇ ਦੀ ਇਨਕੁਆਰੀ ਲਈ ਮੇਰੇ ਨਾਲ ਐਸ ਡੀਓ ਪੰਚਾਇਤੀ ਰਾਜ ਨੇ ਉਹਨਾਂ ਨੂੰ ਇਨਕੁਆਰੀ ਲਈ ਜੇ ਤੇ ਨਾਲ ਹੀ ਇੱਕ ਲੈਟਰ ਜਿਹੜਾ ਉਹ ਵਿਜੀਲੈਂਸ ਡਿਪਾਰਟਮੈਂਟ ਨੂੰ ਭੇਜਾਂਗੇ ਕਿ ਸਾਨੂੰ ਖਸਾ ਇਹਦੇ ਵਿੱਚ ਜਿਹੜਾ ਕੋਈ ਕਪਲਾ ਹੋਇਆ ਹੋ ਸਕਦਾ ਤੇ ਉਹ ਇਨਕੁਆਰੀ ਹੋ ਕੇ ਬਾਹਰ ਆਊਗੀ ਤੇ ਦੂਜਾ ਆਪਾਂ ਉਹਦੇ ਤੇ ਜਿਹੜੀ ਆ ਫਿਰ ਪ੍ਰੈਸ ਕਾਨਫਰੰਸ ਸ਼ੁਰੂ ਕਰਾਂਗੇ ਅੱਜ ਆਪਾਂ ਗੱਲ ਕਰੀਏ ਸਭ ਤੋਂ ਪਹਿਲਾਂ ਅਲਾਦੀਨ ਸਾਹਿਬ ਮੇਰੇ ਨਾਲ ਸੈਕਟਰੀ ਸਾਹਿਬ ਨੇ ਇਹ ਨਵੇਂ ਲੱਗੇ ਨੇ ਉੱਥੇ ਇਹਨਾਂ ਤੋਂ ਪਹਿਲਾਂ ਉੱਥੇ ਕੋਈ ਹੋਰ ਸੈਕਟਰੀ ਸਾਹਿਬ ਸੀ ਲਗਭਗ ਇਸ ਪਿੰਡ ਦੇ ਵਿੱਚ 2.5 ਕਰੋੜ ਰੁਪਇਆ ਵਿੱਤ ਦਾ ਆ ਜਿਹਨੂੰ ਆਪਾਂ ਵਿੱਤ ਕਹਿ ਦਿੰਦੇ ਆ ਜਾਂ ਹੋਰ ਜਿਹੜੇ ਕੋਈ ਹੋਰ ਸਕੀਮਾਂ ਦੇ ਹਦੀਲ ਜਿਹੜਾ ਆ ਅਲਾਦੀਨਪੁਰ ਦੇ ਵਿੱਚ 2.5 ਕਰੋੜ ਰੁਪਈਆ ਜਿਹੜਾ ਆ ਤੇ ਨਾਲ ਹੀ ਇੱਥੇ ਇੱਕ ਰੋਡ ਲੰਘਿਆ ਹੀ ਲਗਭਗ ਕਰੋੜ ਸਵਾ ਕਰੋੜ ਦੇ ਆਸ-ਪਾਸ ਉਹਦੇ ਪੈਸੇ ਜਿਹੜੇ ਆ ਉਹ ਵੀ ਆਏ ਆ ਕਹਿ ਲਿਆ ਜਾਵੇ ਤੇ 4 ਕਰੋੜ ਦਾ ਏ ਟੋਟਲ ਵਾਰਾ ਪਾਰਾ ਬਣ ਗਿਆ ਵਾ ਅਲਾਦੀਨਪੁਰ ਦੇ ਵਿੱਚ 4 ਕਰੋੜ ਰੁਪਈਆ ਆਇਆ ਤੇ ਇੱਥੇ ਬਹੁਤ ਆ ਖੰਸਾ ਵੱਡਾ ਕਿ ਘਟੋ ਘਟ ਡੇਢ ਕਰੋੜ ਦੇ ਆਸ-ਪਾਸ ਇੱਥੇ ਜਿਹੜਾ ਘਬਲਾ ਉਹ ਹੋਇਆ ਲੱਗਦਾ ਹੈ ਕੱਢ ਰਿਆਂ ਕਿ ਤੁਸੀਂ ਉਹ ਸਾਨੂੰ ਅਧਿਨੀਕੁਆਰੀ ਕਰਕੇ ਦਿਓ ਕਿ ਇਹ ਜਿਹੜਾ ਪੈਸਾ ਪਿੰਡ ਨੂੰ ਆਇਆ ਹੈ ਉਹ ਕਿੱਥੇ ਲੱਗਾ ਇੱਕ ਚੀਜ਼ ਦੇ ਵਿੱਚ ਹੋਰ ਹੈ ਪੈਸੇ ਖਾਦੇ ਕਿੱਦਾਂ ਜਾਂਦੇ ਨੇ ਕੱਲਾ ਮੈਂ ਦੱਸ ਦਿਆਂ 4 ਕਰੋੜ ਦੇ ਲਗਭਗ ਪਿੰਡ ਅਲਾਦੀਨਪੁਰ ਨੂੰ ਜਿਹੜਾ ਉਹ ਪੈਸਾ ਆਇਆ ਦੂਜਾ ਮੇਰੇ ਕੋਲੇ ਪਿੰਡ ਹੈ ਖਡੂਰ ਸਾਹਿਬ ਜਿਸ ਤੋਂ ਆਪਣਾ ਹਲਕੇ ਦਾ ਨਾਮ ਵੀ ਗੁਰੂਆਂ ਦੀ ਧਰਤੀ ਹੈ ਤੇ ਸਾਨੂੰ ਇਹ ਲੱਗਾ ਕਿ ਸਭ ਤੋਂ ਪਹਿਲਾਂ ਅਸੀਂ ਉੱਥੇ ਹੀ ਦੁਰੀਏ ਜਿੱਥੋਂ ਅਸੀਂ ਆਸ਼ੀਰਵਾਦ ਲੈ ਕੇ ਐਮਐਲਏ ਬਣੇ ਆ ਤੇ ਉਸ ਪਿੰਡ ਤੋਂ ਅਸੀਂ ਜਿਹੜਾ ਕੰਮ ਸ਼ੁਰੂ ਕਰੀਏ ਉਹਦੇ ਵਿੱਚ ਲਗਭਗ ਜਿਹੜਾ 8 ਕਰੋੜ ਰੁਪਈਆ ਹੁਣ ਤੱਕ ਜਿਹੜਾ ਖਡੂਰ ਸਾਹਿਬ ਦੇ ਵਿੱਚ ਆਇਆ ਵਾ ਗ੍ਰਾਂਟਾਂ ਅੱਜ ਤੱਕ ਪਿਛਲੇ 10 ਸਾਲਾਂ ਤੋਂ ਲੈ ਕੇ ਤੇ ਲਗਭਗ 8 ਕਰੋੜ ਰੁਪਈਆ ਜਿਹੜਾ ਉਹ ਆਇਆ ਹੁਣ ਇਹ ਵੇਖੋ ਵੀ ਇੱਕ ਪਿੰਡ 'ਚ 4 ਕਰੋੜ ਆਇਆ ਤੇ ਇੱਕ ਜਾਇਆ 8 ਕਰੋੜ ਤੇ ਗਲੀਆਂ ਨਾਲੀਆਂ ਜੇ ਵੀ ਉਦਾਂ ਹੀ ਚੀਜ਼ਾਂ ਉਦਾਂ ਹੀ ਚੱਲੀ ਜਾਂਦੀਆਂ ਸੋ ਕਿਤੇ ਨਾ ਕਿਤੇ ਬਹੁਤ ਵੱਡਾ ਇੱਥੇ ਵੀ ਕਪਲਾ ਹੋੰਦਾ ਪੂਰਾ ਖਸਾਬ ਤੇ ਉਹਦੇ ਲਈ ਵੀ ਅੱਜ ਮੈਂ ਐਸਜੀਓ ਸਾਹਿਬ ਨੂੰ ਖਡੂਰ ਸਾਹਿਬ ਜਿਹੜਾ ਵਾ ਪਿੰਡ ਇਹਨਾਂ ਦੀ ਕੋਲੀ ਆ ਉਹਦੇ ਲਈ ਇਹਨਾਂ ਨੂੰ ਜਿਹੜੀ ਜਾਂਚ ਆ ਉਹ ਮੈਂ ਸੌਂਪਦਾ ਵਾਂ ਕਿ ਇਹ ਤੁਸੀਂ ਜਾਂਚ ਕਰਕੇ ਕਿ ਖਡੂਰ ਸਾਹਿਬ ਚ ਜਿਹੜਾ 8 ਕਰੋੜ ਰੁਪਇਆ ਆਇਆ ਉਹ ਜਨਤਾ ਦੇ ਸਾਹਮਣੇ ਲੈ ਕੇ ਆਉਣਾ ਕਿ ਇਹ ਵਾਕਿਆ ਹੀ ਲੱਗ ਗਿਆ ਵਾ ਜਾਂ ਇਹ ਖਾਧਾ ਗਿਆ ਵਾ ਇਹ ਜੇ ਖਾਧਾ ਗਿਆ ਵਾ ਇਹ ਮਿਸਜੂਸ ਹੋਇਆ ਤੇ ਕਿੱਥੇ ਕਿੱਥੇ ਹੋਇਆ ਤਾਂ ਜੋ ਜਿਹੜੇ ਬੰਦੇ ਦੋਸ਼ੀ ਆ ਸਾਡੇ ਗ੍ਰਾਂਟਾਂ ਖਾ ਜਾਂਦੇ ਆ ਲੋਕਾਂ ਦੇ ਪੈਸੇ ਉਹਨਾਂ ਤੇ ਆਪਾਂ ਕਾਰਵਾਈ ਨਹੀਂ ਕਰ ਸਕੀਏ ਤੇ ਦੂਜੀ ਗੱਲ ਇਹ ਅੱਜ ਆਪਾਂ ਨਵੀਂ ਪਿਰਤ ਪਾਤੀ ਕਿ ਪਬਲਿਕ ਦਾ ਪੈਸਾ ਪਬਲਿਕ ਨੂੰ ਪਤਾ ਲੱਗੇ ਕਿਉਂਕਿ ਉਹਨਾਂ ਦਾ ਪੈਸਾ ਵਾ ਤੇ ਹੁੰਦਾ ਕੀ ਸੀ ਇੱਕ ਗਵਰਨਮੈਂਟ ਆ ਉਹ ਦੂਜਿਆਂ ਦਾ ਨਹੀਂ ਸੀ ਬਾਰੀ ਖੋਲਦਾ ਕਪੜੇ ਵਾਲੀ ਤੇ ਜਦੋਂ ਦੂਜਾ ਆਉਂਦਾ ਸੀ ਉਹ ਦੀ ਨਹੀਂ ਖੋਲਦਾ ਆਪਾਂ ਆ ਗਏ ਹੁਣ ਤੀਜੇ ਤੇ ਆਪਾਂ ਵਾਦਾ ਵੀ ਕੀਤਾ ਸੀ ਵੀ ਉਹਦੀਆਂ ਬਾਰੀਆਂ ਬੰਦ ਪਈਆਂ ਨਾ ਦੋਹਾਂ ਗਵਰਨਮੈਂਟਾਂ ਦੀਆਂ ਜਿਹੜੇ ਗ੍ਰਾ ਕਪੜੇ ਕੀਤੇ ਵਾਵਾਂਗੇ ਨੇ ਖੋਲਾਂਗੇ ਤੇ ਅੱਜ ਉਹਦੇ ਤਹਿਤ ਹੀ ਜਿਹੜਾ ਇਹ ਆਪਾਂ ਸ਼ੁਰੂ ਕੀਤਾ ਤੇ ਤਕਰੀਬਨ 8 ਕਰੋੜ ਇਹ ਖਡੂਰ ਸਾਹਿਬ ਦਾ ਤੇ 4 ਕਰੋੜ ਰੁਪਈਆ ਅਲਾਦੀਨਪੁਰ ਦਾ ਤੇ ਅਲਾਦੀਨਪੁਰ ਵੀ ਆਪਣੇ ਕੋਲ ਹਾਂਜੀ ਹਾਂਜੀ ਅਲਾਦੀਨਪੁਰ ਦੀ ਵੀ ਇਹੀ ਇਨਕੁਆਇਰੀ ਕਰਾਂਗੇ ਤੇ ਉਹਦੇ ਵਿੱਚ ਤਾਂ ਕਲੀਅਰ ਹੀ ਹੈ ਕਿ ਘੱਟੋ ਘੱਟ ਕਰੋੜ ਸਵਾ ਕਰੋੜ ਦਾ ਕਪਲਾ ਜਿਹੜਾ ਉਹ ਹੋਇਆ ਪਿਆ ਸਰ ਅੱਲਾਹ ਦੀਪੁਰ ਪਹਿਲਾਂ ਵੀ ਕਹੀਆਂ ਗਵਾਰੀਆਂ ਘੁਕੀਆਂ ਤੇ ਕੱਫੇ ਸਾਹਮਣੇ ਵੈਸੇ ਤੇ ਕਾਰਵਾਈ ਕੋਈ ਨਹੀਂ ਹੈ ਮੈਂ ਤੁਹਾਨੂੰ ਅੱਜ ਪ੍ਰੈਸ ਦੇ ਰਹੀ ਇਹੀ ਦੱਸਣਾ ਚਾਹੁੰਦਾ ਕਰ ਨੂੰ ਮੈਂ ਇਹ ਉਦਾਂ ਵੀ ਕਰਵਾ ਸਕਦਾ ਜਨਤਾ ਦੇ ਸਾਹਮਣੇ ਲਿਆਉਣ ਦਾ ਮਕਸਦ ਇਹ ਹੁੰਦਾ ਕਿ ਐਮਐਲਏ ਤੇ ਸਾਡੀ ਅਫਸਰ ਸ਼ਹੀ ਇਹ ਜਵਾਬ ਦੇ ਹੋ ਜਾਣਾ ਕਿ ਹਾਂ ਇਹ ਸਾਨੂੰ ਕਰਨਾ ਪੈਣਾ ਕਿਉਂਕਿ ਇਹ ਲੋਕਾਂ ਦੇ ਸਾਹਮਣੇ ਗੱਲ ਆ ਚੁੱਕੀ ਹੈ ਇਸ ਕਰਕੇ ਇਹ ਤੁਹਾਡੇ ਸਾਹਮਣੇ ਅੱਜ ਜਿਹੜੀ ਆ ਪਹਿਲਾਂ ਇਨਕੁਆਰੀਆਂ ਹੋਈਆਂ ਨਹੀਂ ਹੋਈਆਂ ਕਿੱਥੇ ਗਈਆਂ ਉਹਦਾ ਗੱਲ ਲੱਗਿਆ ਅਸੀਂ ਇਹ ਇਨਕੁਆਰੀ ਕਟੋ ਘਾਟ ਤੁਹਾਨੂੰ ਇੱਕ ਮਹੀਨੇ ਦੇ ਅੰਦਰ ਅੰਦਰ ਜਿਹੜੀ ਆ ਉਹ ਦੇ ਦੇਾਂਗੇ ਤੇ ਉੱਤੇ ਇੱਕ ਪ੍ਰੈਸ ਕਾਨਫਰੰਸ ਕਰਾਂਗੇ ਕਿ ਹਾਂ ਜਿਹੜੀ ਅਸੀਂ ਤੁਹਾਨੂੰ 8 ਕਰੋੜ ਤੇ 4 ਕਰੋੜ 8 ਕਰੋੜ ਖਨੂਰ ਸਾਹਿਬ ਤੇ 4 ਕਰੋੜ ਰੁਪਏ ਜਿਹੜਾ ਲਾਦੀਨਪੁਰ ਦੀ ਗੱਲ ਕੀਤੀ ਹੈ ਉਹਦੇ ਵਿੱਚ ਵਾਕਿਆ ਹੀ ਪੈਸੇ ਖਾਦੇ ਗਏ ਨੇ ਕਿ ਜਲ ਲੱਗ ਜੇ ਹੁਣ ਐਕੀਪੀ ਡੇਕ ਤੋਂ ਵੀ ਜਿਹੜੇ ਇਹੋ ਜਿਹੇ ਪਾਈ ਜਾਣਗੇ ਆ ਮੈਨੂੰ ਵੇਖੋ ਮੇਰਾ ਕੰਮ ਹੈ ਪਿੰਡ ਬਹੁਤ ਜਾਦੀ ਨੇ ਮੇਰਾ ਕੰਮ ਹੈ ਕਿ ਹਰ ਹਫਤੇ ਮੈਂ ਤੁਹਾਨੂੰ ਇੱਕ ਪਿੰਡ ਜਾਂ 10 ਦਿਨਾਂ ਦੇ ਵਿੱਚ ਦੋ ਪਿੰਡ ਜਿਹੜੇ ਉਹ ਇਦਾਂ ਦੀ ਪਹਿਲਾਂ ਰਕਮ ਤੁਹਾਡੇ ਸਾਹਮਣੇ ਲਿਆ ਕਰਾਂ ਪਿੰਡ ਵਾਸੀਆਂ ਦੇ ਕਿ ਹਾਂ ਵੀ ਸਾਡੇ ਪਿੰਡ ਨੂੰ ਹੁਣ ਤੱਕ ਇੰਨਾ ਪੈਸਾ ਆਇਆ ਫਿਰ ਉਸ ਤੋਂ ਬਾਅਦ ਦੇ ਵਿੱਚ ਆਪਣੇ ਅਫਸਰ ਸਾਹਿਬਾਨਾਂ ਕੋਲ ਦੀ ਇਨਕੁਆਰੀ ਦੀ ਮੰਗ ਕਰਾਂ ਗੱਲ ਇਹ ਆ ਕਿ ਹੋਰ ਕੰਮਾਂ ਦੇ ਨਾਲ ਨਾਲੇ ਇਨਕੁਆਰੀ ਕਰਨੀ ਹੁੰਦੀ ਹੈ ਕੱਲੀ ਇੰਕੁਆਇਰੀ ਦਾ ਇਹਨਾਂ ਦਾ ਕੰਮ ਨਹੀਂ ਆ ਇਹਨਾਂ ਨੇ ਨਾਲ ਡਿਵੈਲਪਮੈਂਟ ਵਿਕਾਸ ਨੂੰ ਵੀ ਵੇਖਣਾ ਹੁੰਦਾ ਤੇ ਥੋੜਾ ਜਿਹਾ ਟਾਈਮ ਲੱਗ ਜਾਂਦਾ ਇਹਨਾਂ ਚੀਜ਼ਾਂ ਦੀ ਗਿਣਤੀ ਮਿੰਤੀ ਕਰਨਾ ਕਿਉਂਕਿ ਹੁਣ 8 ਕਰੋੜ ਦਾ ਹਿਸਾਬ ਲੈਣਾ ਹੈ 10 ਸਾਲਾਂ ਦਾ 12 ਦਾ ਹਿਸਾਬ ਆ ਤੇ ਰਿਪੋਰਟ ਲੈਣਾ ਕਈਆਂ ਨੇ ਰਿਪੋਰਟ ਹੀ ਖੁਰਦ-ਬੁਰਦ ਕੀਤਾ ਹੋਣਾ ਉਹ ਇਥੋਂ ਮਨਛਾ ਸਾਰੀ ਆਪਾਂ ਨੂੰ ਜਿਹੜੀ ਸਮਝ ਆਊਗੀ ਸਾਡੇ ਇਹ ਸਾਲ 1.5 ਸਾਲ ਦੇ ਅੰਦਰ ਅੰਦਰ ਇਹ ਸਾਰਾ ਕੁਝ ਬਿਲਕੁਲ ਆਪਾਂ ਵੱਧ ਤੋਂ ਵੱਧ ਪਿੰਡ ਜਿਹੜੇ ਆ ਹਲਕਾ ਕਡੂਰ ਸਾਹਿਬ ਦੇ ਜਿਨ੍ਹਾਂ ਚ ਸਾਨੂੰ ਪਹਿਲਾਂ ਜਿਨ੍ਹਾਂ ਚ ਕਪੜੇ ਹੋਣ ਦੀ ਸ਼ੰਕਾ ਵਾ ਉਹੀ ਪਿੰਡ ਆਪਾਂ ਲੈ ਗਏ ਹਾਂਗੇ ਗਰੰਟਾ ਟਾਈਮ ਪੀਰੀਅਡ ਕੀ ਹੈ ਕਿੰਨੀ ਦੇਰ ਤੱਕ ਮਤਲਬ ਯਕਿਨਨ ਇਹ 10 ਸਾਲਾਂ ਦੇ ਵਿੱਚ ਜਿਹੜੀਆਂ ਗਰੰਟਾ ਆਈਆਂ ਤੇ ਨਾਲ ਜਿਹੜਾ ਸਾਢੇ ਟਾਈਮ ਦਾ ਮੇਰੇ ਐਮ.ਐਲ.ਏ ਵਜੋਂ ਦਾ ਜਿਹੜਾ ਪੀਰੀਅਡ ਆ ਉਹ ਆ ਇਹ ਕੋਈ ਇਹਦੇ ਵਿੱਚ ਪੋਲਿਟਿਕਲ ਨਹੀਂ ਕੀਤਾ ਕਿ ਮੈਂ ਪਿਛਲਿਆਂ ਦਾ ਹਿਸਾਬ ਦੇ ਜਾਂ ਤੇ ਆਪਣਾ ਨਾ ਦਵਾਂ ਸਾਰਾ ਹੀ ਦਿੱਤਾ ਹੈ ਅੱਜ ਤੱਕ ਜਦੋਂ ਤੱਕ ਆਪਾਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਉਦੋਂ ਤੱਕ ਦਾ ਹਿਸਾਬ ਜਿਹੜਾ ਇਹਦੇ ਵਿੱਚ ਦੇ ਦਿੱਤਾ ਗਿਆ ਕਿ ਸਾਡੇ ਵੇਲੇ ਕਿੰਨੇ ਪੈਸੇ ਆਏ ਨੇ ਤੇ ਪਿਛਲੇ ਵੇਲੇ ਕਿੰਨੇ ਪੈਸੇ ਆਏ ਨੇ ਟੋਟਲ 8 ਕਰੋੜ ਰੁਪਈਆ ਖਡੂਰ ਸਾਹਿਬ ਨੂੰ ਜਿਹੜਾ ਉਹ ਆਇਆ ਖਡੂਰ ਸਾਹਿਬ ਦੇ ਵਿੱਚ ਅੱਜ ਦੀ ਘੜੀ ਵੀ ਲਗਭਗ 60 70 75 ਲੱਖ ਰੁਪਈਆ ਜਿਹੜਾ ਉਹ ਅਜੇ ਬਕਾਇਆ ਜਿਹੜਾ ਉਹ ਪਿਆ ਹੋਆ ਹੈ ਜਿਹੜਾ ਕੰਮ ਕਰਨੇ ਆ ਉਹ ਆਪਣੀ ਗਵਰਨਮੈਂਟ ਵੇਲੇ ਜਦੋਂ ਪੈਸੇ ਆਏ ਆ ਤੇ ਐਸਡੀਓ ਸਾਹਿਬ ਤੁਸੀਂ ਹੁਣ 1 ਮਹੀਨੇ ਦੇ ਅੰਦਰ ਅੰਦਰ ਇਹ ਦੋਹਾਂ ਪਿੰਡਾਂ ਦੀ ਇਨਕੁਆਇਰੀ ਕਰਕੇ ਤੇ ਤਾਂ ਜੋ ਇਹ ਹੀ ਪੈਸਾ ਵਾਲਿਆਂ ਦੇ ਸਾਹਮਣੇ ਆਪਾਂ ਇਹਦਾ ਹਿਸਾਬ ਦੇ ਸਕੀਏ ਇਹ ਵੀ ਉਹ ਅਫੀਸ ਦੇ ਨਮੰਦੇ ਵੀ ਤੇ ਸਾਡੇ ਕੋਲ ਮੈਂ ਇਹ ਰਿਕਵੈਸਟ ਕਰੂੰਗਾ ਕਿ ਜਦੋਂ ਸਾਡੀ ਕੋਈ ਲੈਟਰ ਤੁਹਾਨੂੰ ਜਾਂਦੀ ਆ ਉਹਦੇ ਨਾਲ ਸੰਬੰਧਿਤ ਜਿਹੜੇ ਵੀ ਵਿਅਕਤੀ ਹੈਗੇ ਉਸ ਟਾਈਮ ਦੇ ਵਿੱਚ ਰਹੇ ਆ ਉਹਦਾ ਤੁਸੀਂ ਸਾਨੂੰ ਕਾਈਂਡਲੀ ਰਿਕਾਰਡ ਉਹਦਾ ਸਾਨੂੰ ਪ੍ਰੋਵਾਈਡ ਕਰਾ ਦਿਓ ਜਦੋਂ ਫਿਰ ਉਹ ਰਿਕਾਰਡ ਪ੍ਰੋਵਾਈਡ ਹੋ ਜਾਏਗਾ ਪਰ ਆਈ ਉਹਦੀ ਮਹਿੰਦੀ ਦੀ ਡੇਟ ਰੱਖ ਕੇ ਤੇ ਆਪਾਂ ਉਹਦੀ ਜਿਹੜੀ ਆ ਉਹਦੀ ਮਹਿੰਦੀ ਉਹਦੀ ਅਸੈਸਮੈਂਟ ਕਰਾਂਗੇ ਉਹਦੀ ਠੀਕ ਹੈ ਜੀ ਸਰ ਸਰ ਅਮਰੀਕਾ ਦੇ ਕਿੰਨੇ ਕੁ ਪੈਸੇ ਆਏ ਹੋਣਗੇ ਮੇਰੇ ਗੱਲ ਤੈਨੂੰ ਆਹ ਅਮਰੀਕਾ ਦਾ ਵੀ ਬਹੁਤ ਵੱਡਾ ਕਪਲਾ ਹੈ ਉਹਦਾ ਹੁੰਦਾ ਹੀ ਆ ਤੇ ਕਲੀਅਰ ਹੀ ਆ ਉਹਦੇ ਚ ਲੱਭ ਹੀ ਜਾਣਾ ਹਰੇਕ ਚ ਆ ਵੱਧ ਕਾਰਡ ਪਾਏ ਹੁੰਦੇ ਕਈ ਕੁਛ ਕੀਤਾ ਹੁੰਦਾ ਵਾ ਉਹ ਅਸੀਂ ਸਾਰੀ ਡਿਟੇਲ ਜਿਹੜੀ ਮੰਦਰੇਗਾ ਕੋਈ ਮੰਗ ਲਈ ਉਹ ਜਦੋਂ ਇਸ ਵਾਰ ਕੀ ਹੋਇਆ ਕਿ ਥੋੜਾ ਜਿਹਾ ਵਿਧਾਨ ਸਭਾ ਦਾ ਸੈਸ਼ਨ ਚੱਲਦਾ ਸੀ ਉੱਥੇ ਤੇ ਥੋੜਾ ਮ ਉਹਦਰ ਵਿਧੀ ਹੋ ਗਿਆ ਇਸ ਕਰਕੇ ਪੂਰੀ ਚੰਗੀ ਤਰ੍ਹਾਂ ਸਾਰੇ ਪਿੰਡਾਂ ਦੇ ਕਾਗਜ਼ ਜਿਹੜੇ ਖੰਘਾਲ ਨਹੀਂ ਸਕੇ ਤੇ ਹੁਣ ਜਿਹੜਾ ਮੰਦਰੇਗਾ ਨੂੰ ਲੈ ਕੇ ਇੱਧਰ ਸਾਰਾ ਤੇ ਅਗਲੀ ਵਾਰ ਅਸੀਂ ਇਹਨਾਂ ਨੂੰ ਫਰਮਾ ਵੀ ਦੱਸਿਆ ਕਰਾਂਗੇ ਕਿਹੜੀ ਫਰਮ ਚ ਪੈਸੇ ਗਏ ਨੇ ਉਹ ਫਰਮਾਂ ਫੀਕ ਬੜੀਆਂ ਬਣੀਆਂ ਸੀ ਕਿਹੜੀ ਫਰਮ ਚ ਗਏ ਨੇ ਕਾਦੇ ਲਈ ਪੈਸੇ ਆਏ ਸੀ ਲੱਗੇ ਨਹੀਂ ਲੱਗੇ ਉਹ ਸਾਰਾ ਕੁਝ ਉਹਨੇ ਐਸਡੀਓ ਸਾਹਿਬ ਜਿਹੜਾ ਉਹ ਦੱਸਣਗੇ ਤੇ ਜਿਹੜੀਆਂ ਫਰਮਾਂ ਨੇ ਵੀ ਪੈਸੇ ਖਾਦੇ ਹੋਣਗੇ ਫਿਰ ਕਾਰਵਾਈ ਉਹਨਾਂ ਤੇ ਵੀ ਬਣੇਗੀ ਸਰ ਇਸ ਟਾਈਮ ਕਿਹੜੇ ਕਿਹੜੇ ਐਮਐਲਏ ਕਿਹੜੇ ਕਿਹੜੇ ਐਮਐਲਏ ਰਹਿ ਚੁੱਕੇ ਸਰ ਇਸ ਟਾਈਮ ਪੀਰੀਅਡ ਵਿੱਚ ਜਰੂਰ ਪੁਰਾਣਾ ਇਹਦੇ ਚ ਇੱਕੋ ਹੀ ਪਿਛਲੇ ਸਾਲ ਦਾ ਵਿਧਾਇਕ ਰਹੇ ਜਾਂ ਇੱਕ ਜਿਹੜੇ ਤੁ ਜੇ ਹੀ ਅਕਾਲੀ ਦਲ ਤੋਂ ਉਹ ਤੇ ਮੇਸਰਾ ਡੇਢ ਕਸਾਲੀ ਰਹੇ ਨੇ ਡੇਢ ਸਾਲ ਹੋ ਰਹੇ ਆ ਤੇ ਬਾਕੀ ਟਾਈਮ ਜਿਹੜਾ ਉਹ ਵਿਧਾਇਕ ਜਿਹਨੇ ਸਭ ਕਾ ਵਿਧਾਇਕ ਰਮਨਜੀਤ ਸਿੰਘ ਸ਼ਕੀਰ ਰਹੇ ਨੇ ਨਾਗਪੁਰਾ ਸਾਹਿਬ ਉਹ ਤੇ ਕਹਿੰਦੇ ਮੈਂ ਤੇ ਤਰਬੂਜ਼ ਬੜਾ ਮੈਂ ਤੇ ਸੇਵਾ ਬੜੀ ਕਰਦਾ ਤੇ ਤੁਸੀਂ ਐਮਾ ਕਰੋੜ ਦਾ ਜਿਹੜਾ ਘਪੜਾ ਉਹ ਸਾਹਮਣੇ ਦਾਦੇ ਪੈ ਰਿਓ ਅ ਦੇਖੋ ਮੈਂ ਅਜੇ ਕਹੀ ਤੇ ਸਿੱਧੇ ਇਲਜ਼ਾਮ ਨਹੀਂ ਲਾ ਰਿਹਾ ਮੈਂ ਤੇ ਵੇਖੋ ਅੰਕੜੇ ਦਾ ਸਾਹਮਣੇ ਲਿਆ ਆ ਤੇ ਅੰਕੜਿਆਂ ਦੀ ਉਹਨਾਂ ਨੇ ਇਨਕੁਆਇਰੀ ਹੋਊਗੀ ਤੇ ਇਹ ਹੁਣ ਡਿਪਾਰਟਮੈਂਟ ਨੇ ਦੱਸਣਾ ਵੀ ਪੈਸੇ ਕਿੱਥੇ ਗਏ ਤੇ ਕਿੰਨੇ ਲੱਗੇ ਆ ਤੇ ਕਿੰਨੇ ਖਾਦੇ ਗਏ ਆ ਤੇ ਕੀ ਹੋਣਾ ਤੇ ਸਾਡਾ ਕੰਮ ਆ ਮੇਰਾ ਕੰਮ ਕਿਸੇ ਨਾਲ ਕੋਈ ਪੋਲਿਟਿਕਲੀ ਮਨਛਾ ਨਹੀਂ ਹੈਗੀ ਮੇਰਾ ਮਕਸਦ ਇਹ ਆ ਕਿ ਜਿਹੜਾ ਲੋਕਾਂ ਦਾ ਪੈਸਾ ਲੋਕਾਂ ਦੇ ਸਾਹਮਣੇ ਆਵੇ ਘੱਟੋ ਘਾਟ ਅਜ ਅਲਾਦੀਨਪੁਰ ਨੂੰ ਤੇ ਖਡੂਰ ਸਾਹਿਬ ਨੂੰ ਇਹ ਤੇ ਪਤਾ ਲੱਗ ਜੂਗਾ ਨਾ ਕਿ ਸਾਡੇ ਪਿੰਡ ਚ 8 ਕਰੋੜ ਰੁਪਈਆ ਖਡੂਰ ਸਾਹਿਬ ਨਗਰ ਚ ਗੁਰੂਆਂ ਦੀ ਧਰਤੀ ਚ ਘੱਟੋ ਘਾਟ ਹੁੰਦਾ ਕਿ ਆਇਆ ਵਾ ਤੇ ਚਰਚਾ ਤੇ ਚੱਲੂਗੀ ਨਾ ਵੀ ਫਿਰ ਉਹ 8 ਕਰੋੜ ਲੱਗਾ ਕਿੱਥੇ ਆ ਤੇ 4 ਕਰੋੜ ਅਲਾਦੀਨਪੁਰ ਚ ਆਇਆ ਤੇ ਘੱਟੋ ਘਾਟੀ ਚਰਚਾ ਤੇ ਚੱਲੂ ਨਾ ਵੀ ਉਹ 4 ਕਰੋੜ ਲੱਗਾ ਕਿੱਥੇ ਆ ਤੇ ਜੇ ਨਹੀਂ ਲੱਗਾ ਤੇ ਫਿਰ ਉਹ ਪੈਸਾ ਗਿਆ ਕਿੱਥੇ ਆ ਫਿਰ ਉਹ ਕੌਣ ਖਾ ਗਿਆ ਅਫਸਰ ਖਾ ਗਏ ਵਿਧਾਇਕ ਖਾ ਗਏ ਜਾਂ ਕੌਣ ਖਾ ਗਿਆ ਉਹਨਾਂ ਦੇ ਪੀਏ ਖਾ ਗਏ ਕੌਣ ਖਾ ਗਿਆ ਫਿਰ ਪੈਸਾ ਤੇ ਕਿਤੇ ਗਲਤੀ ਮਤਲਬ ਗਿਆ ਵਾ ਨਾ ਲਾਲਪੁਰਾ ਸਾਹਿਬ ਦੇ ਬਾਬਾ ਜੀ ਕੌਣ ਅਰੇ ਕਿਹਦੇ ਸਾਥ ਕਿੰਨੇ ਦਾ ਪਿੰਡਾਂ ਜੀ ਖਮੜਾ ਮੇਰਾ ਮੈਂ ਫੇਰੇ ਗੱਲ ਕਹਿਣਾ ਕਿ ਮੇਰੀ ਮਨਚਾਏ ਆ ਕਿ ਜਿਹੜੀ ਨਵੀਂ ਪ੍ਰਿਤਪਉਣੀ ਕਿ ਲੋਕਾਂ ਨੂੰ ਉਹਨਾਂ ਦੇ ਪੈਸੇ ਦਾ ਹਿਸਾਬ ਆਵੇ ਸਾਬ ਆਉਣ ਤੋਂ ਬਾਅਦ ਅੱਜ ਸਾਹਬ ਦੇਤਾ ਦੋ ਪਿੰਡਾਂ ਦਾ ਹਰ 10 ਦਿਨਾਂ ਪੁੱਛੋਂ ਦੋ ਪਿੰਡ ਦੇਈ ਜਾਵਾਂਗੇ ਨਾਲ ਇਹਨਾਂ ਨੂੰ ਇਨਕੁਆਰੀ ਮਾਰਕ ਕਰੀ ਜਾਵਾਂਗੇ ਤੇ ਨਾਲ ਵਿਜੀਲੈਂਸ ਨੂੰ ਵੀ ਇਨਕੁਆਰੀ ਮਾਰਕ ਕਰੀ ਜਾਵਾਂਗੇ ਸਾਨੂੰ ਇਹ ਦੱਸਿਆ ਜਾਵੇ ਬਤੌਰ ਪਬਲਿਕ ਦਾ ਚੁਣਿਆ ਨੁਮਾਇੰਦਾ ਵਾਂ ਮੈਂ ਜਨਤਾ ਦਾ ਰੂਪ ਆ ਜਨਤਾ ਨੇ ਵੋਟ ਪਾ ਕੇ ਮੈਨੂੰ ਆਪਣੇ ਰੂਪ ਚ ਇੱਥੇ ਬਿਠਾਇਆ ਤੇ ਮੈਂ ਜਨਤਾ ਚਾਹੁੰਨੀ ਆ ਕਿ ਮੇਰੇ ਪਿੰਡ ਦਾ ਸਾਹਬ ਸਾਡੇ ਸਾਹਮਣੇ ਆਵੇ ਮੈਂ ਜਨਤਾ ਚਾਹੁੰਨੀ ਆ ਕਿ ਸਾਡੀ ਜਨਤਾ ਚਾਹੁੰਦੀ ਆ ਕਿ ਸਾਡੇ ਪਿੰਡ ਦੀ ਨੁਕੈਰੀ ਹੋਵੇ ਕਿ ਸਾਡਾ ਪੈਸਾ ਕਿੱਥੇ ਲੱਗਾ ਕਿ ਨਹੀਂ ਲੱਗਾ ਸੋ ਉਹ ਜਨਤਾ ਜੋ ਚਾਹੁੰਦੀ ਆ ਉਹ ਮੇਰਾ ਕੰਮ ਆ ਕੁਰਸੀ ਉਹਨਾਂ ਮੈਨੂੰ ਦਿੱਤੀ ਆ ਉਹ ਕੰਮ ਮੇਰੇ ਜਨਤਾ ਦਾ ਮੇਰੇ ਜਰੂਰ ਹੈ ਤੇ ਉਹਦੇ ਤਹਿਤ ਜੋ ਉਹਨਾਂ ਦੀ ਮੰਗ ਆ ਉਹ ਮੈਂ ਲੈ ਕੇ ਜਾਣਾ ਲਾਗਪੁਰਾ ਸਾਹਿਬ ਕੀ ਇਹ ਇੱਕ ਡਰਾਵਾ ਹੀ ਆ ਜਾਂ ਦਬਾਉਣ ਵਾ ਆਤੇ ਆ ਜਾਂ ਜਦੋਂ ਕਪਲਾ ਸਾਹਮਣੇ ਆਉਂਦਾ ਤੇ ਇਸ ਨੂੰ ਕੀ ਅਮਲੀ ਜਾਮਾ ਪਹਿਨਾਇਆ ਜਾਵੇਗਾ ਡਰਾਵਾ ਹੋਵੇ ਡਰਉਣ ਵਾਸਤੇ ਹੋਵੇ ਮੇਰੀ ਪੋਲੀਟਿਕਲ ਇਹ ਚ ਕੋਈ ਮਨਛਾ ਨਹੀਂ ਮੈਂ ਇੱਕ ਨਵੀਂ ਪਿਰਤ ਦੀ ਸ਼ੁਰੂਆਤ ਕੀਤੀ ਹੈ ਤੇ ਤੁਹਾਨੂੰ ਮੈਨੂੰ ਇਹਦੀ ਗਲਤੀ ਵਧਾਈ ਦੇਣੀ ਚਾਹੀਦੀ ਹੈ ਤਾਂ ਜੋ ਆਉਣ ਵਾਲੇ ਸਮੇਂ ਦੇ ਕਦੇ ਵੀ ਸਰਕਾਰਾਂ ਜਾਂ ਕੋਈ ਵੀ ਆਈ ਜਾਵੇ ਤਾਂ ਤੁਸੀਂ ਵੀ ਪੁੱਛ ਸਕਿਆ ਕਰੋ ਵੀ ਫਲਾਣੇ ਵਿਧਾਇਕ ਐ ਬੜੇ ਆ ਚੀਜ਼ਾਂ ਕਰਦੇ ਹੁੰਦੇ ਸੀ ਆਪ ਜੀ ਕਦੋਂ ਕਰੋਗੇ ਤੇ ਇਹ ਇੱਕ ਪਿਰਤ ਬਣ ਜੇ ਤੇ ਜਿਹੜਾ ਹਿਸਾਬ ਨਹੀਂ ਦਊਗਾ ਤੇ ਤੁਸੀਂ ਹਿਸਾਬ ਲਾ ਰਿਆ ਕਰਨਾ ਵੀ ਇਹ ਚੋਰ ਬੈਠਾ ਕੁਰਸੀ ਤੇ ਗੱਲ ਸਮਝ ਗਏ ਹੈ ਨਾ ਤੇ ਆਪਾਂ ਨਵੀਂ ਚੀਜ਼ ਸ਼ੁਰੂ ਕਰਤੀ ਤੇ ਜਿਹੜੀ ਪਬਲਿਕ ਪਿੰਡਾਂ 'ਚ ਬੈਠੀ ਆ ਜਿਹੜੀ ਵੋਟਾਂ ਪਾ ਕੇ ਬਣਾ ਲੈਂਦੀ ਆ ਤੇ ਬਾਅਦ 'ਚ ਉਹਨਾਂ ਨੂੰ ਕੋਈ ਗਿੰਦਾ ਮਿੰਦਾ ਨਹੀਂ ਅੱਜ ਉਹਦੇ ਰੂਮ 'ਚ ਆਪਾਂ ਪੁੱਛ ਰਹੇ ਆ ਵੀ ਸਾਡਾ ਪੈਸਾ ਇੱਨਾ ਆਇਆ ਤੇ ਉਹਦਾ ਹੁਣ ਕਿੱਥੇ ਲੱਗਾ ਸਰ ਜੀ ਤੁਹਾਡਾ ਕੋ ਸਰਪੰਚ ਦਾ ਨਿਕਲਦਾ ਹੈ ਕਿ ਵਿਸ਼ਵਾਸ ਵੰਧੂਗਾ ਨਹੀਂ ਸਰ ਜੀ ਕੀ ਆ ਤੁਹਾਨੂੰ ਨਿਰਪੱਖ ਰਹੇਗਾ ਜਾਂ ਪਾਰਟੀ ਸਾਥ ਆਪਾਂ ਸਾਰਿਆਂ ਨੂੰ ਬਰਾਬਰਤਾ ਨਾਲ सरपंच ਹੋਵੇ ਮੇਰਾ ਸਰਪੰਚ ਹੋਵੇ ਕਹੇ ਦਾ ਆਪਾਂ ਤੁਹਾਡੇ মিডিਆ ਸਾਹਮਣੇ ਗੱਲ ਜਦੋਂ ਲੈ ਹੀ ਜਾਂਦੀ ਆ ਹੁਣ ਅਗਲੀ ਵਾਰੀ ਤੁਸੀਂ ਇਹਨਾਂ ਨੂੰ ਕੁਛ ਨਾ ਨਾ ਕੀ ਕੀਤਾ ਜੇ ਵਿਧਾਇਕ ਨੇ ਤੇ ਕਹਤਾ ਤੁਹਾਨੂੰ ਤੇ ਇਹਨਾਂ ਨੇ ਅੱਗੇ ਮਾਰਗ ਕਰਕੇ ਅੱਗੇ ਭੇਜਣਾ ਡਿਪਾਰਟਮੈਂਟ ਦਾ ਕੰਮ ਆ ਜਿੰਨੇ ਪੈਸੇ ਖਾਦੇ ਉੱਤੇ ਕਾਰਵਾਈ ਹੋਣੀ ਉਹ ਸਾਡਾ ਹੋਵੇ ਜਾਂ ਤੇ ਇਹ ਹੋਵੇ ਦੇਖੋ ਜਾਂ ਤੇ ਇਹ ਹੋਵੇ ਕਿ ਮੈਂ ਜਿਦਾ ਕਹਿੰਦੇ ਹੁੰਦੇ ਨਾ ਵੀ ਇਹ ਵਾਲੇ ਇੱਕ ਮੰਗਲ ਕਰੀਏ ਤੇ ਤਿੰਨ ਆਪਣੇ ਆਲਾ ਮਿਤਾਵਤ ਆ ਆਪਾਂ ਆਪਣੇ ਵਾਲ ਜਿਹੜੀਆਂ ਤਿੰਨ ਆਈਆਂ ਆਪਣਾ ਹਿਸਾਬ ਪਹਿਲਾਂ ਲੈ ਕੇ ਆਏ ਆ ਕਿ ਸਾਡੇ ਵੇਲੇ ਦਾ ਵੀ ਹੈਗਾ ਜੇ ਸਾਡੇ ਵੇਲੇ ਦਾ ਕਫਲਾ ਆਇਆ ਤੇ ਪਰਚਾ ਤੇ ਜਾਣਾ ਹੀ ਹੈ ਮੋ ਸਾਡਾ ਸਰਪੰਚ ਹੋਵੇ ਕਿ ਇਹਦਾ ਸਰਪੰਚੋ ਮੈਂ ਚਾਹਣਾ ਵੀ ਇਹ ਕੰਮੇ ਬੰਦ ਹੋ ਜੇ ਵੀ ਕੋਈ ਖਾਵੇ ਨਾ ਕਿਤੇ ਉਹਨੂੰ ਪਤਾ ਹੋਵੇ ਵੀ ਭਾਈ ਪਤਾ ਨਹੀਂ ਕਿਹੜੇ ਵਿਧਾਇਕ ਦਾ ਵਿਧਾਇਕ ਦਾ ਦਿਮਾਗ ਕਿੱਦਾਂ ਲਾਉਣਾ ਤੇ ਕੀ ਕਰ ਜਾਈਏ ਠੀਕ ਹੈ ਧੰਨਵਾਦ ਥੈਂਕ ਯੂ